ਉੱਠਣਾ ਈ ਪੈਣਾ ਮਨਾ, ਓਦਾਂ ਕੋਈ ਹੱਲ ਨਹੀਂ। ਉਹ ਚੱਲ ਅੱਜ ਛੁੱਟੀ ਆ, ਅੱਜ ਘਰੇ ਘੜੀ ਆਰਾਮ ਕਰਦੇ ਆ।
ਸੌਂ ਜਾ, ਸੌਂ ਜਾ, ਹਜੇ ਕਿਹੜਾ ਦਿਨ ਚੜ੍ਹਿਆ।
ਓ ਯਾਰ ਫੇਰ ਕੀ, ਅੱਜ ਤੇ ਛੁੱਟੀ ਆ।
ਛੁੱਟੀ ਆ ਤੇ ਦੇਖ ਟਾਈਮ ਕਿੰਨਾ ਹੋ ਗਿਆ, 12 ਵੱਜ ਗਏ ਆ।
12 ਵੱਜ ਗਏ, ਕਿਤੇ 12 ਨਵੇਂ ਵੱਜਦੇ ਆ? ਰੋਜ਼ ਵੱਜਦੇ ਹੀ ਆ 12।
ਅੱਛਾ ਸਹੀ ਆ ਫਿਰ, ਸਾਰਾ ਕੰਮ ਪਿਆ ਆ, ਮੇਰੇ ਵੱਲੋਂ ਹੁਣ ਕਰ ਲੈ, ਮੇਰੇ ਵੱਲੋਂ ਬਾਅਦ ਚ ਕਰ ਲਈਂ।
ਓ ਯਾਰ ਤੈਨੂੰ ਕੀ ਆ, ਅੱਗੇ ਵੀ ਮੈਂ ਹੀ ਕਰਦਾ, ਹੁਣ ਵੀ ਮੈਂ ਕਰ ਲੂੰਗਾ।
ਕਰਨਾ ਨਹੀਂ ਫਿਰ?
ਜ਼ਿੰਦਗੀ 'ਚ ਸਫਲ ਖੇ ਹੋਣਾ ਵਾ, ਮੁਸੀਬਤਾਂ ਤਾਂ ਘਰੇ ਹੀ ਬੜੀਆਂ।
ਆਹ ਕੀ ਕਰੀ ਜਾਨਾ ਆ? ਪਹਿਲਾਂ ਸ਼ਹਿਰੋਂ ਜਾ ਕੇ ਸਮਾਨ ਤੇ ਲੈ ਆ।
ਓ ਯਾਰ ਨਾਲੇ ਕਹਿੰਦੀ ਪਹਿਲਾਂ ਕੰਮ ਕਰ ਲੈ।
ਕੰਮ ਆ ਕੇ ਕਰ ਲਈਂ, ਪਹਿਲਾਂ ਸਮਾਨ ਲਿਆ। ਇੱਥੇ ਤਿਆਰ ਹੀ ਹੋਈ ਜਾਨਾ, ਤੈਨੂੰ ਦੇਖਣਾ ਕਿਸੇ ਨੇ।
ਦੇਖਣਾ ਤੇ ਹੁਣ ਕੱਪੜਾ ਲੀੜਾ ਪਾ ਕੇ ਜਾਵਾਂਗੇ, ਇੱਕ ਨੇ ਦੇਖਿਆ ਉਹ ਹੀ ਬਹੁਤ ਪਛਤਾਉਣ ਡਏ ਆ ਉਦੋਂ ਦੇ।
ਕੀ ਕਿਹਾ? ਦੁਬਾਰਾ ਦੱਸਿਓ।
ਉਦੋਂ ਸਾਰਾ ਟੱਬਰ ਇਹਨਾਂ ਦਾ ਕਹਿੰਦਾ ਵੀ ਕੁੜੀ ਗਊ ਆ। ਹੈਗੀ ਤਾਂ ਉਦਾਂ ਗਊ ਆ, ਪਰ ਨਾਨ ਵੈਜ ਗਊ ਆ, ਇਹ ਖੂਨ ਪੀਂਦੀ। ਦੁਖੀ ਹੋ ਗਿਆ ਯਾਰ ਮੈਂ ਹੁਣ ਬਹੁਤ ਜ਼ਿਆਦਾ। ਹੁਣ ਚਾਬੀ ਪਤਾ ਨਹੀਂ ਕਿੱਥੇ ਰੱਖਤੀ ਐ ਇਹਨੇ। ਲੋਕੀ ਕਹਿੰਦੇ ਤਾਂ ਹੈਗੇ ਆ ਵਿਆਹ ਕਰਾ ਲਓ, ਜਿਨ੍ਹਾਂ ਦੇ ਵਿਆਹ ਹੋਏ ਪਏ ਨਾ, ਉਹਨਾਂ ਨੂੰ ਪੁੱਛ ਲਓ ਕੀ ਬੀਤਦੀ ਆ ਉਹਨਾਂ
ਤੇ। ਓ ਹੈਲੋ। ਹਾਂ? ਸਾਰਾ ਸਮਾਨ ਯਾਦ ਨਾਲ ਲੈ ਕੇ ਆਇਓ ਤੇ ਮੇਰੇ ਲਈ ਕੁਝ ਖਾਣ ਲਈ ਵੀ ਲੈ ਆਇਓ।
ਆਹੋ, ਦਾਜ ਚ ਤੁਸੀਂ ਮੈਨੂੰ ਸੀਟੀ ਦਿੱਤਾ ਸੀ, ਕਿਹੜਾ ਟਰਾਲੀ ਟਰੈਕਟਰ ਦਿੱਤਾ ਜਿਹੜਾ ਲੱਦ ਲੱਦ ਕੇ ਸਾਰਾ ਕੁਝ ਲਈ ਆਵਾਂ। ਚੇਤਾ ਰਹੂਗਾ ਤਾਂ ਲੈ ਆਵਾਂਗੇ, ਦਿਮਾਗ ਨਾ ਖਰਾਬ ਕਰ। ਲੈ ਨਾ। ਓ ਹੈਲੋ, ਹੁਣ ਕੀ ਰਹਿ ਗਿਆ ਵਾ?
ਮੈਂ ਕਿਹਾ ਛੇਤੀ ਆ ਜਿਓ ਘਰੇ।
ਓ ਛੇਤੀ ਆ ਜਿਓ, ਘੜੀ ਦੇ ਹਿਸਾਬ ਨਾਲ ਪੂਰਾ 1 ਮਿੰਟ ਨਹੀਂ ਹੋਇਆ ਹੋਣਾ। ਘਰੋਂ ਤਾਂ ਨਿਕਲੇ ਹੀ ਆ ਹਲੇ, ਮਗਰੇ ਫੋਨ ਠੋਕਤਾ ਵਾ।
ਕੰਮ ਵੀ ਕਰਨੇ ਆ ਨਾ, ਫਿਰ ਆ ਜਿਓ ਛੇਤੀ।
ਓ ਕਿੰਨੀ ਕੁ ਛੇਤੀ ਆ ਜਾਵਾਂ ਯਾਰ, ਪਹੁੰਚੂਗਾ ਤੇ ਪੱਛੀ ਲੱਗੂਗਾ ਤਾਂ ਆਊਂਗਾ ਵਾਪਸ।
ਹਾਂ ਹਾਂ, ਕੋਈ ਨਾ।
ਕਿੱਡਾ ਕੁ ਤੁਸੀਂ ਮੈਨੂੰ ਐਨੀਵੇਅਰ ਡੋਰ ਲੈ ਕੇ ਦਿੱਤਾ ਪਿਆ ਡੋਰੀਮੋਨ ਤੋਂ, ਕਿ ਮਿੰਟੋ ਮਿੰਟ ਖੋਲਾਂ ਬੂਹਾ ਤੇ ਉੱਥੇ ਪਹੁੰਚ ਜਾਵਾਂ। ਫੋਨ ਕੱਟ ਦੇ ਗੁਰੂਆ, ਆ ਜਾਊਂਗਾ। ਚੰਗਾ। ਕੀ ਕਰਾਂ ਮੈਂ ਇਹ ਜਨਾਨੀ ਦਾ? ਓ ਹਾਂ, ਹੁਣ ਕੀ ਆ?
ਓ ਸੱਚ, ਸੂਟਾਂ ਵਾਲੀ ਦੁਕਾਨ ਤੇ ਵੀ ਹੋ ਕੇ ਆਇਓ।
ਓ ਮੇਰੀ ਸੁਣ ਲੈ ਗੱਲ, ਮੈਂ ਨੀ ਸੂਟਾਂ ਸਾਟਾਂ ਵਾਲੀ ਦੁਕਾਨੇ ਜਾਣਾ। ਆਪੇ ਤੈਨੂੰ ਮੈਂ ਨਾਲ ਲੈ ਜਾਊਂਗਾ ਤੇ ਆਪੇ ਲੈ ਆਈਂ ਜੋ ਲੈਣਾ ਵਾ।
ਜਿੱਦਾਂ ਮੈਂ ਕਿਹਾ ਉਦਾਂ ਕਰੋ।
ਫੋਨ ਕੱਟ ਦੇ ਵੀ ਯਾਰ, ਚੰਗਾ। ਯਾਰ ਕੀ ਐ ਇਹ ਜਨਾਨੀ, ਦੁਖੀ ਕੀਤਾ ਇਹਨੇ। ਜੇ ਮੈਨੂੰ ਸੱਚੀ ਪਤਾ ਹੁੰਦਾ ਨਾ ਵਿਆਹ ਵਾਲਾ ਘੁੱਟ ਇੰਨਾ ਕੌੜਾ ਵਾ, ਮੈਂ ਲਾਗੇ ਨਿੰਬੂ ਨੂੰਬੂ ਰੱਖ ਲੈਣਾ। ਮੈਨੂੰ ਪਤਾ ਹੀ ਨਹੀਂ, ਮੈਨੂੰ ਤਾਂ ਲੂਟੇ ਹੀ ਇਹਨੂੰ ਮੰਗਤਾ ਯਾਰ ਇਹਨਾਂ ਨੇ। ਯਾਰ ਹਾਲੇ ਮੈਂ ਵੇਖਿਆ ਹੀ ਕੀ ਦੁਨੀਆ ਤੇ। ਓਹੋ, ਚਾਰ ਬੰਦੇ ਦੇਖੇ ਯਾਰ ਦੁਨੀਆ ਤੇ। ਜੇ ਕੋਈ ਦੁਨੀਆਦਾਰੀ ਦੇਖਣ ਦਾ ਟਾਈਮ ਆਇਆ ਵਾ, ਇਹਨੇ ਅੱਖਾਂ ਬਲਰ ਕਰਤੀਆਂ ਵਾ। ਅਖੇ ਮੇਰੀ ਮਰਜ਼ੀ ਤੋਂ ਬਿਨਾਂ ਨਾ ਕੋਈ ਦੇਖ ਸਕਦਾ, ਨਾ ਕੁਝ ਕਰ ਸਕਦਾ। ਵਿਆਹ, ਵਿਆਹ, ਵਿਆਹ। ਤੁਰ ਪਾ। ਓ ਫਿੱਟੇ ਮੂੰਹ ਤੇਰਾ। ਲੱਗ ਗਈ ਓ ਪੱਛੀ। ਓ ਤੇਰਾ ਵੀ ਹੁਣੇ ਸਿਆਪਾ ਹੋਣਾ ਹੈਗਾ। ਲੱਗ ਗਈ ਪੱਛੀ, ਰੁਪਈਏ ਵੀ ਓਨੇ ਕੁ ਤੇ ਤੇਥੋਂ ਵੀ।
ਚੱਲ ਵੀ ਸੇਵਕਾ, ਲੈ ਜਾ ਇਹਨੂੰ ਹੁਣ ਪੰਪ ਤੇ ਏਦਾਂ ਹੀ। ਇਹਨੂੰ ਵੀ ਸੇਵਕਾ। ਭਾਈ ਏਦਾਂ ਕਰ, 30 ਦੀ ਟੈਂਕੀ ਭਰ ਦੇ। ਉਹ ਯਾਰ, ਇਹਦਾ ਰੋਂਗ ਨੰਬਰ ਵੀ ਮੈਨੂੰ ਹੀ ਲੱਗਦਾ ਵਾ।
ਹਾਲੇ ਤੱਕ ਸ਼ਹਿਰ ਹੀ ਨਹੀਂ ਪਹੁੰਚੇ।
ਓ ਯਾਰ, 10 ਮਿੰਟਾਂ ਤੱਕ ਮੈਂ ਪਹੁੰਚ ਜਾਣਾ ਵਾ। ਹੁਣ ਮੈਨੂੰ ਫੋਨ ਨਾ ਕਰੀਂ, ਨਹੀਂ ਤੇ ਮੈਂ ਤੈਨੂੰ ਵੀ ਬਲੌਕ ਕਰ ਦੇਣਾ ਈ। ਚੰਗਾ।
ਓ ਹੈਲੋ।
ਉਹ ਇਹਨੂੰ ਕਹਿੰਦੇ ਆ ਹੀਲ? ਉਹ ਆਹ ਹੀਲ ਲੈਣੀ ਇਹਨੂੰ?
ਹਾਂਜੀ।
ਲੈ, ਤੂੰ ਆਹ ਪਾ ਕੇ ਕਿੱਲਾਂ ਤੇ ਤੁਰਨਾ?
ਫੈਸ਼ਨ ਨਾਲ ਹੀ ਚੱਲਣਾ ਪੈਂਦਾ।
ਸਾਰਾ ਟੱਬਰ ਤੁਹਾਡਾ ਸਰਪੰਚੀ ਜੁੱਤੀ ਪਾਉਂਦਾ ਰਿਹਾ। ਨਖਰੇ ਕਰਦੀ ਆ ਤੂੰ। ਫੋਟੋ ਮੈਂ ਪਾਉਣ ਲੱਗਾ, ਮੈਂ ਇੱਕੋ ਵਾਰੀ ਫੋਟੋ ਪਾਉਣੀ ਆ।
ਦਿਖਾਓ।
ਦੇਖ ਲੈ। ਦੱਸ।
ਨਹੀਂ ਸਹੀ।
ਕਿੰਨੇ ਦੀ ਆ ਭਾਈ? 800 ਦੀ? ਮੰਮਾ, ਇਹ ਚਾਂਦੀ ਦੀ ਆ।
ਹੋਰ ਦਿਖਾਓ ਕੋਈ।
ਉਹ ਆਹ ਦੂਜੀ ਦੀ ਫੋਟੋ ਪਾਉਣ ਲੱਗਾ ਮੈਂ, ਇਹ ਦੇਖ ਲਿਆ।
ਕੋਈ ਵਧੀਆ ਜਿਹਾ ਕਲਰ ਦਿਖਾਓ, ਸੋਹਣਾ ਜਿਹਾ।
ਕਿਹੜਾ ਕਲਰ ਕਹੀ ਜਾਣ ਡਈ ਆ?
ਮਜੰਟਾ ਵਗੈਰਾ ਕੋਈ ਇਦਾਂ ਦਾ ਕਲਰ ਦੇਖੋ।
ਉਹ ਸਿੱਧਾ ਕਹਿ ਤਾਂ ਕਲੇਜੀ ਰੰਗੀ ਚਾਹੀਦੀ।
ਉਹਨਾਂ ਨੂੰ ਕਹੋ ਬਲੈਕ ਹੀਲ ਚਾਹੀਦੀ ਆ ਮਜੰਟਾ ਕਲਰ ਦੀ।
ਉਹ ਮੇਰਾ ਨਾ ਦਿਮਾਗ ਖਰਾਬ ਕਰ, ਇੱਥੇ ਬੇਇੱਜ਼ਤੀ ਕਰਾਉਣ ਡਈ ਆ, ਆਪੇ ਆਣ ਕੇ ਲੈ ਜਾਈਂ।
ਨਾ ਲੈ ਕੇ ਆਏ ਨਾ, ਫਿਰ ਆਪਣਾ ਹਿਸਾਬ ਲਾ ਲਿਓ।
ਆ ਲੈ ਯਾਰ ਭਾਈ, ਆਪੇ ਲੈ ਜਾਣਗੇ, ਮੈਨੂੰ ਨਹੀਂ ਪਤਾ ਕਿਹੜਾ ਰੰਗ ਕਹੀ ਜਾਣ ਡਈ ਆ। ਉਹ ਹੁਣ ਕੀ ਰਹਿ ਗਿਆ ਤੇਰਾ?
ਉਹ ਸੱਚ, ਫੇਅਰ ਲਵਲੀ ਦਾ ਚੇਤਾ ਭੁੱਲ ਗਿਆ, ਉਹ ਵੀ ਲੈ ਕੇ ਆਇਓ, ਖਤਮ ਹੋਈ ਪਈ ਆ।
ਫੇਅਰ ਐਂਡ ਲਵਲੀ ਨਹੀਂ ਮਾਣ, ਲੈ ਆਉਂਗਾ। ਚੰਗਾ। ਉਹ ਲੈ ਤਾਂ ਲਈ ਆ ਫੇਅਰ ਐਂਡ ਲਵਲੀ, ਲਾ ਲਾ ਕੇ ਗਿਰੀ ਦਾ ਤੇਲ ਕਿੱਦਾਂ ਤੇਰੀ ਸਕਿਨ ਪਾਟੀ ਪਈ ਆ। ਉਹ ਨਾਲੇ ਜਿੱਦਾਂ ਦਾ ਤੇਰਾ ਮੂੰਹ ਆ, ਤੇਰੇ ਤਾਂ ਫੇਅਰ ਐਂਡ ਲਵਲੀ ਵੀ ਗਰਮਾਲੇ ਨਾ ਲੱਗਣੀ।
ਜੋ ਮੈਂ ਕਿਹਾ ਉਹ ਕਰੋ।
ਉਹ ਆਪੇ ਲੈ ਜਾਈਂ, ਮੇਰਾ ਦਿਮਾਗ ਨਾ ਖਰਾਬ ਕਰ।
ਘਰੇ ਵੀ ਸੋਚ ਕੇ ਆਇਓ ਫਿਰ।
ਉਹ ਯਾਰ, ਮੈਨੂੰ ਹੁਣ ਕੀ ਪਤਾ, ਫੋਟੋ ਤੈਨੂੰ ਪਾ ਦਿੰਨਾ, ਆਪੇ ਦੇਖ ਲੈ।
ਹਾਂਜੀ, ਦਿਖਾਓ।
ਆਹ ਦੇਖ ਲੈ, ਮੈਂ ਤੈਨੂੰ ਫੋਟੋ ਪਾਉਣਾ ਵਾ, ਚੈੱਕ ਕਰ ਲੈ।
ਇਹ ਨਹੀਂ ਸਹੀ, ਹੋਰ ਦਿਖਾਓ ਸੋਹਣੇ ਜਿਹੇ।
ਉਹ ਆਹ ਦੇਖ, ਆਹ ਸੋਹਣਾ ਵਾ, ਤੈਨੂੰ ਮੈਂ ਦਿਖਾਉਣਾ ਵਾ, ਆਹ ਦੇਖ ਲੈ।
ਐਕਸਪੈਂਸਿਵ ਜਿਹੇ ਦਿਖਾਓ ਜੇ ਹੈਗੇ ਤੇ।
ਉਹ ਫਿਰ ਜਿੱਦਾਂ ਦੀਆਂ ਆਈਟਮਾਂ ਤੂੰ ਕਹਿਣ ਡਈ ਨਾ, ਇੰਨਾ ਕੈਸ਼ ਹੈ ਨਹੀਂ, ਗੱਲਾਂ ਕਰਦੀ ਆਂ। ਆਣ ਕੇ ਆਪੇ ਲੈ ਜਾਈਂ, ਮੇਰਾ ਦਿਮਾਗ ਨਾ ਖਰਾਬ ਕਰ।
ਖਾ ਲਿਓ ਫਿਰ ਮੇਰੇ ਹੱਥਾਂ ਦੇ ਨਾਨ।
ਨਹੀਂ ਯਾਰ, ਰਹਿਣ ਦੇ ਭਾਈ, ਆਪੇ ਲੈ ਜਾਈਂ। ਮਣਾ ਸਮਾਨ ਤੈਨੂੰ ਲੈ ਕੇ ਜਾਣਾ ਹੀ ਪੈਣਾ, ਭਲਾ ਹੁਣ ਲੈ ਜਾ, ਭਲਾ ਕੱਲ ਨੂੰ ਲੈ ਜਾ। ਜੇ ਨਾ ਲੈ ਕੇ ਗਿਆ, ਫਿਰ ਘਰੋਂ ਬਾਹਰ ਰਹੇਗਾ, ਕੀ ਫਾਇਦਾ? ਚਲੀ ਜਾਨਾ। ਮੈਂ ਕਿਹਾ ਮੈਂ ਲੈ ਲਿਆ ਸਾਰਾ ਸਮਾਨ।
ਨਹੀਂ ਨਹੀਂ, ਕੋਈ ਨਾ, ਰਹਿਣ ਦਿਓ ਹੁਣ।
ਕੀ ਰਹਿਣ ਦੇਵਾਂ?
ਹਾਂ, ਲੈ ਜੂੰਗੀ ਮੈਂ ਆਪੇ।
ਨਾ ਮੈਂ ਫੁੱਦੂ ਆ?
ਚੁੱਪ ਕਰਕੇ ਘਰ ਆਓ, ਗੈਸਟ ਆਏ ਹੋਏ ਆ, ਤੁਸੀਂ ਭਾਂਡੇ ਭੁੰਡੇ ਧੋ ਲਿਓ, ਮੈਂ ਉਹਨਾਂ ਨੂੰ ਸਾਂਭ ਲੂੰਗੀ।
ਉਹ ਚੱਲ ਸਹੀ ਆ, ਚੰਗਾ।